ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪ ਨੂੰ ਪਤਾ ਹੈ ਕਿ ਇਹਨਾਂ ਨਸ਼ਿਆਂ ਨੇ ਗੱਭਰੂ ਪੰਜਾਬ ਦੇ ਖੋਹ ਲਏ ਨੇ, ਮਾਵਾਂ ਦੇ ਪੁੱਤ ਖੋਹ ਲਏ ਨੇ, ਸੱਜ ਵਿਆਹੀਆਂ ਜਿਹੜੀਆਂ ਨੇ ਰੰਡੀਆਂ ਕਰ ਦਿੱਤੀਆਂ ਨੇ ਇਸ ਨਸ਼ੇ ਨੇ। ਇਸ ਨਸ਼ੇ ਨੇ ਘਰ ਦੀਆਂ ਬਰਬਾਦੀਆਂ ਕਰ ਦਿੱਤੀਆਂ ਨੇ। ਤੇ ਕਿਸ ਤਰ੍ਹਾਂ ਆਖਦੇ, ਉਹ ਪਹਿਲਾਂ ਵਾਲੀ ਟੌਰ ਨਹੀਂ ਰਹਿਣੀ ਸ਼ੇਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ। ਦੁੱਧ ਘਿਓ ਦਾ ਨਾਂ ਗੱਭਰੂ ਕੋਈ ਲੈ ਨਹੀਂ ਸਕਦਾ, ਭੁੱਕੀ ਪੋਸਤ ਬਿਨਾਂ ਕੋਈ ਮੁੰਡਾ ਰਹਿ ਨਹੀਂ ਸਕਦਾ। ਉਹ ਏਦਾਂ ਲੱਗਦਾ ਨਹੀਂ ਰਹਿਣੀ ਹੁਣ ਖੈਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ। ਚੰਗੀ ਕਿਸੇ ਨੂੰ ਗੱਲ ਕਹੋ ਕਹਿੰਦਾ ਉਹ ਰਸਤਾ ਜਾਂਦਾ, ਪੰਜ ਸੱਤ ਕੈਪਸੂਲ ਬਾਰਾਂ ਸਾਲ ਦਾ ਮੁੰਡਾ ਖਾ ਲੈਂਦਾ। ਚੰਗੀ ਕਿਸੇ ਨੂੰ ਗੱਲ ਕਹੋ ਕਹਿੰਦਾ ਉਹ ਰਸਤਾ ਜਾਂਦਾ, ਪੰਜ ਸੱਤ ਕੈਪਸੂਲ ਬਾਰਾਂ ਸਾਲ ਦਾ ਮੁੰਡਾ ਖਾ ਲੈਂਦਾ। ਉਹ ਬੇੜੀ ਡੁੱਬਦੀ ਜਾਂਦੀ ਨਹੀਂ ਰਹਿਣੀ ਖੈਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ। ਸਭ ਤੋਂ ਵੱਡਾ ਕਾਰਨ ਇੱਥੇ ਬੇਰੁਜ਼ਗਾਰੀ ਏ, ਜੋੜੇ ਫਾਟਕ ਦੀ ਨਿਰਮਲ ਨੇ ਇਹ ਗੱਲ ਵਿਚਾਰੀ ਏ, ਜੋੜੇ ਫਾਟਕ ਦੀ ਨਿਰਮਲ ਨੇ ਇਹ ਗੱਲ ਵਿਚਾਰੀ ਏ। ਪਿੰਡ ਮੁਦਲ ਗੱਲ ਸੋਚੀ ਨਾਲੇ ਦੇਰ ਪੰਜਾਬੀਆਂ ਦੀ, ਪਹਿਲਾਂ ਵਾਲੀ ਟੌਰ ਨੀ ਰਹਿਣੀ ਸ਼ੇਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ, ਨਸ਼ਿਆਂ ਨੇ ਖਾ ਲਈ ਜਵਾਨੀ ਸ਼ੇਰ ਪੰਜਾਬੀਆਂ ਦੀ।
ਕਹਿਣਾ ਸੀ ਨਾ ਤੁਸੀਂ ਰੋਕ ਦੋ।